ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਬਣਾਵਾਂਗੇ ਜੀ ਕੱਦੂ ਦੀ ਸਬਜ਼ੀ। ਕੱਦੂ ਦੀ ਸਬਜ਼ੀ ਬਣਾਵਾਂਗੇ ਆਪਾਂ ਬਿਲਕੁਲ ਨਵੇਂ ਤਰੀਕੇ ਨਾਲ, ਜਿਹੜੇ ਬੱਚੇ ਵੀ ਨਹੀਂ ਖਾਂਦੇ ਕੱਦੂ। ਆਮ ਆਪਾਂ ਸੁਣਨ 'ਚ ਇਹ ਆਇਆ ਵੀ ਬੱਚੇ ਕੱਦੂ ਨਹੀਂ ਖਾਂਦੇ, ਮੇਰੇ ਬੱਚੇ ਵੀ ਨਹੀਂ ਖਾਂਦੇ ਕੱਦੂ। ਤੇ ਪਰ ਆਪਾਂ ਇਸ ਤਰੀਕੇ ਨਾਲ ਸਬਜ਼ੀ ਬਣਾਵਾਂਗੇ ਕਿ ਜਿਹੜੇ ਬੱਚੇ ਆ ਨਾ, ਉਹ ਵੀ ਇਹ ਸਬਜ਼ੀ ਬਹੁਤ ਖੁਸ਼ ਹੋ ਕੇ ਖਾਣਗੇ। ਜਿਵੇਂ ਕਿ ਮੈਂ ਬਣਾਉਂਦੀ ਹਾਂ, ਮੇਰੇ ਬੱਚੇ ਖੁਸ਼ ਹੋ ਕੇ ਖਾਂਦੇ ਆ। ਨੋਰਮਲ ਆਪਾਂ ਮੈਂ ਕੱਦੂ ਬਣਾਉਂਦੀ ਹਾਂ ਤਾਂ ਆਪਾਂ ਬੱਚੇ ਨਹੀਂ ਸਬਜ਼ੀ ਖਾਂਦੇ ਗੇ, ਨਹੀਂ ਪਸੰਦ ਕਰਦੇ ਗੇ ਕੱਦੂ। ਅਤੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਕਿਵੇਂ ਕੱਦੂ ਦੀ ਸਬਜ਼ੀ ਬਣਾਉਣੀ ਆ ਅਤੇ ਜਿਹੜੇ ਬੱਚੇ ਆਪਣੇ ਉਹ ਵੀ ਖੁਸ਼ ਹੋ ਕੇ ਖਾਣ। ਚਲੋ ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਕੀ ਕੀ ਲਿਆ। ਕੱਦੂ ਲਿਆ, ਇਹ ਆਪਣੇ ਘਰ ਦਾ ਹੀ ਆ ਕੱਦੂ, ਤਾਜ਼ਾ ਵਾ ਲਵਾ। ਅਤੇ ਮਿਰਚਾਂ ਲਈਆਂ ਸੱਤ ਅੱਠ, ਨਾਲ ਲਸਣ ਲਿਆ ਵਾ। ਲਸਣ ਆਪਾਂ ਇਹਦੇ ਵਿੱਚੋਂ ਚਾਰ ਪੰਜ ਗੰਢੀਆਂ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ। ਅਤੇ ਦੋ ਪਿਆਜ਼ ਲਏ ਆ ਅਤੇ ਇੱਕ ਆਪਾਂ ਲਿਆ ਵਾ ਟਮਾਟਰ। ਠੀਕ ਆ ਜੀ, ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਕੱਟਦੇ ਹਾਂ ਅਤੇ ਕੱਟ ਕੇ ਧੋਵਾਂਗੇ। ਹਾਂਜੀ, ਆਪਾਂ ਬਰੀਕ ਤੜਕਾ ਕੱਟ ਲਿਆ ਵਾ, ਪਿਆਜ਼, ਲਸਣ ਅਤੇ ਹਰੀ ਮਿਰਚ ਅਤੇ ਟਮਾਟਰ ਆਪਾਂ ਨਾਲ ਹੀ ਧੋ ਲਾਂਗੇ ਅਤੇ ਇਹਨੂੰ ਆਪਾਂ ਬਾਅਦ 'ਚ ਕੱਟ ਕੇ ਪਾਵਾਂਗੇ। ਹੁਣ ਆਪਾਂ ਇਹ ਸਾਰੇ ਕਾਸੇ ਨੂੰ ਧੋ ਕੇ ਰੱਖ ਦਿੰਦੇ ਹਾਂ ਅਤੇ ਉਹਦਾ ਟਾਈਮ ਫਿਰ ਆਪਾਂ ਕੱਦੂ ਅਤੇ ਜਿਹੜਾ ਆਪਣਾ ਆਪਣੇ ਕੋਲ ਇੱਕ ਹੋਰ ਪਿਆਜ਼ ਪਿਆ ਵਾ, ਉਹ ਅਲੱਗ ਕੱਟ ਲਾਂਗੇ। ਪਹਿਲਾਂ ਮੈਂ ਇਹਨੂੰ ਧੋ ਕੇ ਰੱਖ ਦਿੰਦੀ ਹਾਂ। ਹਾਂਜੀ, ਆਪਾਂ ਕੜਾਹੀ ਧਰਤੀ ਸੀਗੀ ਗਰਮ ਅਤੇ ਹੁਣ ਇਹਦੇ 'ਚ ਪਾਵਾਂਗੇ ਆਪਾਂ ਘਿਓ। ਅਤੇ ਮੈਂ ਤਾਂ ਪਾਉਂਗੀ ਦੇਸੀ ਘਿਓ, ਕਿਉਂਕਿ ਮੇਰੇ ਕੋਲ ਹੈਗਾ ਵਾਧੂ ਜੁੜਿਆ ਹੋਇਆ। ਮੈਂ ਦੇਸੀ ਘਿਓ 'ਚ ਸਬਜ਼ੀ ਬਣਾਉਂਦੀ ਹੁੰਦੀ, ਅਤੇ ਜਾਂ ਤੇਲ 'ਚ, ਸਰ੍ਹੋਂ ਦੇ 'ਚ ਜਾਂ ਦੇਸੀ ਘਿਓ 'ਚ, ਅਤੇ ਤੁਸੀਂ ਕੋਈ ਵੀ ਪਾ ਸਕਦੇ ਆ, ਰਿਫਾਇੰਡ ਤੇਲ ਵੀ ਪਾ ਸਕਦੇ ਆ। ਅਤੇ ਤੇਲ ਨਹੀਂ ਪਾਉਣਾ ਆਪਾਂ ਇਹਦੇ ਵਿੱਚ, ਸਰ੍ਹੋਂ ਦਾ ਤੇਲ ਨਹੀਂ ਪਾਉਣਾ ਗਾ। ਉਹ ਕਾਹਤੋਂ ਨਹੀਂ ਪਾਉਣਾ, ਆਪਾਂ ਅੱਗੇ ਜਾ ਕੇ ਦੱਸਦੇ ਹਾਂ ਤੁਹਾਨੂੰ। ਹੁਣ ਘਿਓ ਆਪਣਾ ਹੋ ਗਿਆ ਗਰਮ ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਜੀਰਾ ਆਪਣਾ ਭੁੱਜ ਗਿਆ ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਆਪਣੇ ਕੱਟੇ ਹੋਏ ਪਿਆਜ਼, ਲਸਣ ਅਤੇ ਹਰੀ ਮਿਰਚ। ਹੁਣ ਇਹ ਆਪਣਾ ਜਿੰਨਾ ਟਾਈਮ ਭੁੱਜਦਾ ਵਾ ਤੇ ਓਨਾ ਚਿਰ ਆਪਾਂ ਟਮਾਟਰ ਕੱਟ ਲੈਂਦੇ। ਹਾਂਜੀ, ਆਪਾਂ ਟਮਾਟਰ ਵੀ ਇਹਦੇ ਵਿੱਚ ਕੱਟ ਕੇ ਪਾਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਸਵਾਦ ਅਨੁਸਾਰ ਤੇ ਆਪਣੀ ਸਬਜ਼ੀ ਅਨੁਸਾਰ, ਜਿਹੜੇ ਇਹ ਟਮਾਟਰ ਵਿੱਚ ਗਲ ਜਾਣ ਤੇ ਆਪਣਾ ਤੜਕਾ ਭੁੱਜ ਜੂਗਾ। ਹੁਣ ਆਪਾਂ ਸਿਮ ਤੇ ਕਰਕੇ ਇਹਨੂੰ ਆਪਾਂ ਤੜਕਾ ਭੁੰਨਣਾ ਵਾ। ਹਾਂਜੀ, ਹੁਣ ਆਪਣਾ ਤੜਕਾ ਜਿਹੜਾ ਭੁੱਜ ਗਿਆ ਵਾ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਹਲਦੀ, ਅਦਰਕ ਪਾਊਡਰ, ਗਰਮ ਮਸਾਲਾ ਤੇ ਧਨੀਆ ਪਾਊਡਰ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਹਿਲਾਂ ਪਾਣੀ ਪਾ ਦਾਂਗੇ।
ਜਦੋਂ ਆਪਣਾ ਤੜਕਾ ਘਿਓ ਛੱਡ ਕੇ, ਉਦੋਂ ਇਹਦੇ ਵਿੱਚ ਆਪਾਂ ਪਾ ਦਾਂਗੇ ਆਪਣਾ ਕੱਟਿਆ ਹੋਇਆ ਕੱਦੂ ਤੇ ਪਿਆਜ਼। ਹਾਂਜੀ, ਹੁਣ ਆਪਾਂ ਕੱਟੇ ਹੋਏ ਕੱਦੂ ਤੇ ਪਿਆਜ਼ ਇਹਦੇ ਵਿੱਚ ਪਾਤੇ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਮਿਕਸ ਕਰਕੇ ਆਪਾਂ ਇਹਨੂੰ ਢੱਕ ਦਾਂਗੇ ਤੇ ਢੱਕ ਕੇ ਪਕਾਵਾਂਗੇ। ਤੇ ਗੈਸ ਆ ਜਿਹੜਾ ਆਪਾਂ ਇਹਨੂੰ ਥੋੜ੍ਹਾ ਜਿਹਾ ਕਰ ਦਾਂਗੇ ਤੇਜ਼। ਹਾਂਜੀ, ਪਾਣੀ ਆਪਾਂ ਇਹਦੇ ਵਿੱਚ ਹੋਰ ਪਾਵਾਂਗੇ ਕਿਉਂਕਿ ਕੱਦੂ ਆ ਜਿਹੜਾ ਇਹ ਪਾਣੀ ਦੇ ਵਿੱਚ ਹੀ ਪੱਕੂਗਾ। ਹਾਂਜੀ, ਚੱਲਦੇ ਹੁਣ ਆਪਣੀ ਸਬਜ਼ੀ ਵੱਲ। ਸਬਜ਼ੀ ਆਪਣੀ ਤਕਰੀਬਨ ਰਿੱਝ ਗਈ ਆ ਤੇ ਆਪਾਂ ਇੱਦਾਂ ਫਾੜੀ ਦੇਖਦੇ ਪੱਕੀ ਜਾਂਦੀ ਆ। ਤੇ ਇਹਦੇ ਵਿੱਚ ਆਪਾਂ ਨਾ ਥੋੜ੍ਹਾ ਜਿਹਾ ਪਾਣੀ ਰਹਿਣ ਦੇਣਾ ਵਾ, ਜ਼ਿਆਦਾ ਨਹੀਂ ਆਪਾਂ ਇਹਨੂੰ ਸੁਕਾਉਣਾ ਗਾ। ਤੇ ਕਈ ਤਾਂ ਹੁਣ ਇੱਥੇ ਮੱਧਨੀ ਲੈ ਕੇ ਇੱਦਾਂ ਇਹਨੂੰ ਘੋਟ ਵੀ ਲੈਂਦੇ ਆ ਤੇ ਆਪਾਂ ਕੜਛੀ ਨਾਲ ਕਰ ਲਾਂਗੇ। ਵੈਸੇ ਤਾਂ ਕੱਦੂ ਜਮਾਂ ਫਾੜੀਆਂ ਜਿਹੜੀਆਂ ਬਣੀਆਂ ਪਈਆਂ ਵਾ ਤੇ ਇੰਨੀ ਲੋੜ ਨਹੀਂ ਹੁੰਦੀ ਗੀ। ਮੈਂ ਨਹੀਂ ਕਦੇ ਵੀ ਮੱਧਨੀ ਫੇਰੀ ਇਹਦੇ ਵਿੱਚ। ਤੇ ਹੁਣ ਇਹਦੇ ਵਿੱਚ ਆਪਾਂ ਪਾਣੀ ਥੋੜ੍ਹਾ ਜਿਹਾ ਰਹਿਣ ਦੇਣਾ ਤੇ ਉਹਦੇ ਵਿੱਚ ਆਪਾਂ ਹੁਣ ਪਾ ਦੇਣਾ ਵਾ ਦੁੱਧ। ਇਹ ਤੇ ਆਪਾਂ ਹੁਣ ਤੁਹਾਨੂੰ ਦੱਸ ਰਹੇ ਹਾਂ, ਤੇਲ ਆਪਾਂ ਇੱਥੇ ਕਾਹਤੋਂ ਨਹੀਂ ਪਾਇਆ ਸੀਗਾ, ਸਰ੍ਹੋਂ ਦਾ ਤੇਲ ਆਪਾਂ ਤਾਂ ਨਹੀਂ ਪਾਇਆ ਸੀਗਾ ਕਿਉਂਕਿ ਆਪਾਂ ਇਹਦੇ ਵਿੱਚ ਪਾਉਣਾ ਸੀਗਾ ਦੁੱਧ, ਤੇ ਤੇਲ ਵਾਲੀ ਸਬਜ਼ੀ 'ਚ ਸਰ੍ਹੋਂ ਦੇ ਵਿੱਚ ਤੇ ਦੁੱਧ ਨਹੀਂ ਠੀਕ ਰਹਿੰਦਾ ਗਾ। ਤੇ ਹੁਣ ਆਪਾਂ ਹਿਸਾਬ ਨਾਲ ਜਿੰਨਾ ਕੁ ਵੇਖ ਕੇ ਦੁੱਧ ਪਾਉਣਾ ਵਾ, ਵੀ ਜ਼ਿਆਦਾ ਪਤਲੀ ਵੀ ਨਾ ਹੋਵੇ ਤੇ ਜ਼ਿਆਦਾ ਸੰਘਣੀ ਵੀ ਨਾ ਰਹਿ ਜਾਵੇ। ਤੇ ਹੁਣ ਆਪਾਂ ਇਹਨੂੰ ਨਾ ਸਿਮ 'ਤੇ ਕਰਕੇ ਵੀ ਉਬਾਲਾ ਦਵਾਉਣਾ, ਜ਼ਿਆਦਾ ਨਹੀਂ ਆਪਾਂ ਤੇਜ਼ ਕਰਨਾ, ਨਹੀਂ ਤਾਂ ਆਪਣਾ ਜਿਹੜਾ ਦੁੱਧ ਆ ਇਹ ਫਟ ਜੂਗਾ। ਤੇ ਇਹ ਬਹੁਤ ਟੇਸਟੀ ਸਬਜ਼ੀ ਬਣਦੀ ਆ ਕਿਉਂਕਿ ਤਰੀ ਵਾਲੀ ਜਿਹੜੀ ਸਬਜ਼ੀ ਆ ਬੱਚੇ ਉਹ ਜ਼ਿਆਦਾ ਪਸੰਦ ਕਰਦੇ ਆ। ਤੇ ਇਹਦੇ ਵਿੱਚ ਹੁਣ ਜੇ ਛੋਟੇ ਬੱਚੇ ਆ ਤਾਂ ਰੋਟੀ ਕੁੱਟ ਕੇ ਵੀ ਖਾ ਸਕਦੇ ਆ, ਤੇ ਜੇ ਵੱਡੇ ਆ ਤੇ ਨਾਲ ਅਚਾਰ ਨਾਲ। ਤੇ ਇੱਦਾਂ ਹੀ ਨਾ ਹੁਣ ਦੁੱਧ ਜਦੋਂ ਆਪਣਾ ਇਹ ਥੋੜ੍ਹਾ ਜਿਹਾ ਆਪਾਂ ਇਹਨੂੰ ਰਿੰਨ੍ਹ ਲਾਂਗੇ ਤੇ ਵਿੱਚ ਦੀ ਦੁੱਧ ਜਦੋਂ ਪਾਇਆ ਆਪਾਂ ਇਹਨੂੰ ਨਾਲ ਨਾਲ ਹਿਲਾਈ ਜਾਣਾ ਵਾ, ਕਿਉਂਕਿ ਨਹੀਂ ਆਪਣੀ ਸਬਜ਼ੀ ਪਾਟ ਜੂਗੀ। ਸਿਮ 'ਤੇ ਕਰਕੇ ਆਪਾਂ ਫਿਰ ਆਪਾਂ ਇਹਨੂੰ ਉਬਾਲਾ ਦਵਾਉਣਾ ਵਾ ਤੇ ਨਾਲ ਦੀ ਨਾਲ ਹਿਲਾਉਣਾ ਵਾ। ਤੇ ਤੁਸੀਂ ਬਣਾ ਕੇ ਵੇਖਿਓ ਬੱਚੇ, ਤੁਸੀਂ ਇੱਕ ਵਾਰ ਬਣਾ ਕੇ ਵੇਖਿਓ, ਬੱਚੇ ਬਹੁਤ ਜ਼ਿਆਦਾ ਇਹ ਪਸੰਦ ਕਰਦੇ ਆ। ਤੇ ਬਹੁਤ ਲੋਕ ਬਣਾਉਂਦੇ ਵੀ ਆ ਕੱਦੂ ਦੀ ਦੁੱਧ ਵਾਲੀ ਸਬਜ਼ੀ, ਤੇ ਬਹੁਤ ਲੋਕ ਨਹੀਂ ਵੀ ਬਣਾਉਂਦੇ। ਜਿਵੇਂ ਹੁਣ ਮੇਰੀਆਂ ਫਰੈਂਡਾਂ, ਮੈਂ ਉਹਨਾਂ ਨਾਲ ਗੱਲ ਕਰਦੀ ਹਾਂ, ਉਹ ਕਹਿੰਦੇ ਦੀਦੀ ਅਸੀਂ ਨੋਰਮਲ ਤਾਂ ਕੱਦੂ ਬਣਾਉਂਦੇ ਹੁੰਦੇ ਹਾਂ, ਜਿਵੇਂ ਵੀ ਤੜਕਾ ਲਾ ਕੇ ਵੈਸੇ ਆਪਾਂ ਸੁੱਕੀ ਸਬਜ਼ੀ ਤੇ, ਪਰ ਦੁੱਧ ਵਾਲੀ ਨਹੀਂ ਕਦੇ ਬਣਾਈ, ਦੁੱਧ ਵਾਲੀ ਕਿਵੇਂ ਬਣਦੀ ਆ? ਤੇ ਮੈਂ ਕਿਹਾ ਨਹੀਂ, ਦੁੱਧ ਵਾਲੀ ਤਾਂ ਬਹੁਤ ਟੇਸਟੀ ਬਣਦੀ। ਮੈਂ ਤਾਂ ਕਦੇ ਸੁੱਕਾ ਕੱਦੂ ਬਣਾਇਆ ਹੀ ਨਹੀਂ, ਹਮੇਸ਼ਾ ਮੈਂ ਦੁੱਧ ਵਾਲਾ ਹੀ ਬਣਾਉਂਦੀ ਹਾਂ ਕਿਉਂਕਿ ਦੁੱਧ ਵਾਲਾ ਬਹੁਤ ਜ਼ਿਆਦਾ ਟੇਸਟੀ ਹੁੰਦਾ ਵਾ। ਤੇ ਜਾਂ ਫਿਰ ਆਪਾਂ ਕੋਫਤੇ ਵਗੈਰਾ ਤਾਂ ਬਣਾ ਹੀ ਲੈਂਦੇ ਹਾਂ ਕੱਦੂ ਦੇ। ਤੇ ਇਹ ਇੱਦਾਂ ਵੀ ਨਾ ਸੁੱਕੇ ਕੱਦੂ ਵੈਸੇ ਵੀ ਨਹੀਂ ਬੱਚੇ ਵੀ ਨਹੀਂ ਪਸੰਦ ਕਰਦੇ ਕਿਉਂਕਿ ਫਾੜੀਆਂ ਜਿਹੀਆਂ ਪਈਆਂ ਹੁੰਦੀਆਂ ਅਲੱਗ। ਤੇ ਇਹ ਜਿਹੜਾ ਦੁੱਧ ਵਾਲਾ ਵਾ ਕੱਦੂ, ਤੇ ਇਹ ਬੱਚੇ ਵੀ ਮੇਰੇ ਤਾਂ ਬਹੁਤ ਪਸੰਦ ਕਰਦੇ ਆ। ਹੁਣ ਅਗਾਂਹ ਤੁਸੀਂ ਬਣਾ ਕੇ ਵੇਖੋ ਬੱਚਿਆਂ ਨੂੰ, ਜਿਹਦੇ ਬੱਚੇ ਕੱਦੂ ਨਹੀਂ ਖਾਂਦੇ ਗੇ ਵੀ ਪਸੰਦ ਕਰਦੇ ਆ ਕਿ ਨਹੀਂ ਕਰਦੇ। ਠੀਕ ਹੈ ਜੀ, ਹੁਣ ਆਪਾਂ ਸਜਾਉਂਦੇ ਥਾਲੀ ਜਦੋਂ ਇਹਨੂੰ ਉਬਾਲਾ ਆ ਗਿਆ ਆਪਣੀ ਸਬਜ਼ੀ ਨੂੰ। ਤੇ ਫਿਰ ਆਪਾਂ ਮਿਲਾਂਗੇ ਅਗਲੀ ਵੀਡੀਓ 'ਚ। ਆਪਣੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਿਆ ਕਰੋ। ਮਿਲਾਂਗੇ ਅਗਲੀ ਵੀਡੀਓ 'ਚ। Bye bye.
ਉਹ ਦੇਖੋ ਜੀ, ਇਦਾਂ ਦੀ ਬਣੀ ਆ। ਉਦੋਂ ਭਾਫ ਪੈ ਅੱਗੇ ਆ ਗਈ ਸੀ ਫੋਨ ਤੇ, ਤਾਂ ਥੋੜ੍ਹਾ ਜਿਹੀ ਧੁੰਦਲੀ ਦਿਸਦੀ ਸੀਗੀ। ਤੇ ਆਹ ਕਲਰ ਆਇਆ ਇਹਦਾ ਸਬਜ਼ੀ ਦਾ।